Hello ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਨੂੰ ਅੱਜ ਇੱਕ ਸ਼ਬਦ ਬਾਰੇ ਦੱਸਣ ਲੱਗਿਆ, ਜਿਹੜਾ ਕਿ ਹੈਗਾ ਤਾਂ ਬਹੁਤ ਆਮ ਹੈ, ਕਾਮਨ ਜਿਹਾ ਸ਼ਬਦ ਹੈ, ਅਤੇ ਇਹ ਸ਼ਬਦ ਹੈਗਾ ਗਾ ਗੋਚ। ਗੋਟ ਇਹਦੀ ਪ੍ਰੋਨੰਸੀਏਸ਼ਨ ਹੁੰਦੀ ਹੈ, ਯਾਨੀ ਕਿ ਇਹਦਾ ਉਚਾਰਨ ਹੁੰਦਾ ਹੈ, ਅਤੇ ਇਹ ਗ੍ਰਾਮਰ ਦੀ ਦੁਨੀਆ ਦੇ ਵਿੱਚ, ਯਾਨੀ ਕਿ ਇੰਗਲਿਸ਼ ਲੈਂਗੁਏਜ ਦੀ ਜੋ ਦੁਨੀਆ ਹੈ, ਉਹਦੇ ਵਿੱਚ ਇਹ ਇੱਕ ਨਾਊਨ ਹੈ। ਇਹਨੂੰ ਇੱਕ ਨਾਮ ਦੇ ਤੌਰ 'ਤੇ ਜਾਣਿਆ ਜਾਂਦਾ ਹੈ। ਕਿਉਂ? ਕਿਉਂਕਿ ਇਹ ਇੱਕ ਜਾਨਵਰ ਦਾ ਨਾਮ ਹੈ। ਠੀਕ ਹੈ ਜੀ, ਕਿਉਂਕਿ ਜਿਹੜੇ ਜਾਨਵਰਾਂ ਦੇ, ਪੰਛੀਆਂ ਦੇ, ਇਨਸਾਨਾਂ ਦੇ, ਚੀਜ਼ਾਂ ਦੇ ਨਾਮ ਹੁੰਦੇ ਨੇ, ਤਾਂ ਉਹਨਾਂ ਨੂੰ ਆਪਾਂ ਨਾਮ ਬੋਲਦੇ ਹਾਂ। ਤਾਂ ਇਹਨੂੰ ਪੰਜਾਬੀ ਦੇ ਵਿੱਚ ਬੋਲਦੇ ਆ ਬੱਕਰੀ, ਆਪਾਂ ਸਭ ਨੂੰ ਪਤਾ ਹੈ। ਅਤੇ ਜੇ ਇਹਨੂੰ ਆਪਾਂ ਸ਼ੀ ਗੋਟ ਕਹਿ ਦਿੰਦੇ ਹਾਂ, ਤਾਂ ਵੀ ਆਪਾਂ ਇਹਨੂੰ ਬੱਕਰੀ ਕਹਿ ਸਕਦੇ ਹਾਂ। ਇਹਦੇ ਮੂਹਰੇ ਬਸ ਤੁਸੀਂ ਦੇਖੋ ਸ਼ੀ ਲਗਾਤਾ, ਅਤੇ ਹੁਣ ਆਪਾਂ ਨੇ ਬੱਕਰਾ ਸਮਝਣਾ ਤਾਂ ਉੱਥੇ ਆਪਾਂ ਹੀ ਗੋਟ ਕਹਿ ਦਿੰਦੇ ਹੁੰਦੇ ਹਾਂ। ਹੁਣ ਇਸ ਦਾ ਮਤਲਬ, ਗੋਟ ਦਾ ਮਤਲਬ ਇੱਕ ਨਾ ਮਕਰ ਰਾਸ਼ੀ ਦਾ ਚਿੰਨ੍ਹ ਵੀ ਹੁੰਦਾ, ਜਿਸ ਨੂੰ ਕੈਪਰੀਕੌਨ ਕਿਹਾ ਜਾਂਦਾ ਹੁੰਦਾ ਗਾ। ਮਕਰ ਯਾਨੀ ਕਿ ਇੱਕ ਰਾਸ਼ੀ, ਅਤੇ ਰਾਸ਼ੀ ਨੂੰ ਕਿਹਾ ਜਾਂਦਾ ਜ਼ੋਡੀਆਕ, ਅਤੇ ਉਸ ਚੀਜ਼ ਦਾ ਇਹ ਚਿੰਨ੍ਹ ਵੀ ਹੁੰਦਾ। ਅਤੇ ਜੇਕਰ ਤੁਸੀਂ ਹੁਣ ਗੋਟ ਦੇ ਨਾਲ ਇੱਥੇ ਡਬਲ ਈ ਲਗਾ ਦੋਗੇ ਤਾਂ ਇਹ ਗੋਟੀ ਬਣ ਜੂਗਾ, ਅਤੇ ਗੋਟੀ ਦਾ ਮਤਲਬ ਠੋਡੀ ਦੇ ਉੱਤੇ ਇੱਕ ਨੁਕੀਲੀ ਦਾੜ੍ਹੀ ਵੀ ਹੁੰਦੀ ਹੈ। ਤੁਸੀਂ ਦੇਖਿਓ ਕਿ ਮਤਲਬ ਬੱਕਰੇ ਦੇ ਜਿਹੜੇ ਵਾਲ ਹੁੰਦੇ ਨੇ, ਉਹਦੇ ਜਦੋਂ ਵੱਧ ਜਾਂਦੇ ਨੇ ਤਾਂ ਉੱਥੇ ਉਹ ਮਤਲਬ ਜਿਹੜੀ ਉਹ ਦਾੜ੍ਹੀ ਆ ਜਾਂਦੀ ਹੈ। ਬਸ ਉਹਨੂੰ ਇਹਨਾਂ ਨੇ ਮਤਲਬ ਇਨਸਾਨਾਂ ਦੇ ਨਾਲ ਵੀ ਕੰਸੀਡਰ ਕੀ ਕਰਤਾ ਕਿ ਭਈ ਠੋਡੀ ਦੇ ਉੱਤੇ ਨੁਕੀਲੀ ਦਾੜ੍ਹੀ ਨੂੰ ਆਪਾਂ ਗੋਟੀ ਬੋਲ ਸਕਦੇ ਹਾਂ। ਹੁਣ ਇੱਥੇ ਬੱਕਰੇ ਨੂੰ ਆਪਾਂ ਹੀ ਗੋਟ ਕਹਿੰਦੇ ਹਾਂ, ਪਰ ਇਹਨੂੰ ਆਪਾਂ ਬਿੱਲੀ ਗੋਟ ਵੀ ਕਹਿ ਸਕਦੇ ਹਾਂ। ਬਿੱਲੀ ਗੋਟ ਦਾ ਮਤਲਬ ਬੱਕਰਾ। ਅਤੇ ਤੁਸੀਂ ਇੱਕ ਚੀਜ਼ ਹੋਰ ਦੇਖੀ ਹੋਣੀ, ਇੱਕ ਸਿੱਧੂ ਮੂਸੇਵਾਲੇ ਦਾ ਸਿੱਧੂ ਮੂਸੇਵਾਲੇ ਦਾ Song ਵੀ ਹੈ ਗੋਟ, ਪਰ ਉਹਦੇ ਸਪੈਲਿੰਗਸ ਦੇ ਵਿੱਚ ਥੋੜ੍ਹਾ ਡਿਫਰੈਂਸ ਹੁੰਦਾ, ਜੀ ਓ ਏ ਟੀ ਦੇ ਵਿਚਕਾਰ ਡੋਟਸ ਪਾਏ ਹੁੰਦੇ ਨੇ। ਤਾਂ ਉਸ ਚੀਜ਼ ਦੀ ਜਿਹੜੀ ਡਿਸਕਸ਼ਨ ਆ, ਉਹ ਆਪਾਂ ਨੈਕਸਟ ਵੀਡੀਓ ਦੇ ਵਿੱਚ ਕਰਾਂਗੇ। ਹੋਪਫੁਲੀ ਤੁਹਾਨੂੰ ਕੁਝ ਸਿੱਖਣ ਨੂੰ ਮਿਲਿਆ ਹੋਊਗਾ। ਤਾਂ ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਕਿਰਪਾ ਕਰਕੇ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਸਬਸਕ੍ਰਾਈਬ ਕਰ ਦਿਓ। Thank you very much.